ਸਤਿ ਸ਼੍ਰੀ ਅਕਾਲ ਜੀ, ਮੇਰੇ Navdeep Singh Toor ਚੈਨਲ 'ਤੇ ਤੁਹਾਡਾ ਸਵਾਗਤ ਹੈ। ਜੇ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਤੇ ਅੱਜ ਆਪਾਂ ਗੱਲ ਕਰਨੀ ਸੀ, ਆਪਾਂ ਕਾਮਯਾਬ ਕਿਉਂ ਨਹੀਂ ਹੁੰਦੇ? ਆਪਾਂ ਕੰਮ ਕਰਦੇ ਹਾਂ, ਕੰਮ 'ਚ ਘਾਟਾ ਪੈਣ ਲੱਗ ਪੈਂਦਾ। ਜੇ ਆਪਾਂ ਨੂੰ ਭੁੱਖ ਲੱਗਦੀ ਆ ਤਾਂ ਉਹ ਘੱਟ ਲੱਗਣ ਲੱਗ ਪੈਂਦੀ ਹੈ। ਜੇ ਆਪਾਂ ਕਿਤੇ ਜਾਂਦੇ ਹਾਂ ਤਾਂ ਜਾਣ ਨੂੰ ਜੀਅ ਨਹੀਂ ਕਰਦਾ। ਉਹ ਹੁੰਦਾ ਕਿਵੇਂ ਆ? ਉਹ ਆਪਾਂ ਕਦੇ ਬੈਠ ਕੇ ਸੋਚਿਆ ਨਹੀਂ, ਕਿਸੇ ਸਿਆਣੇ ਬੰਦੇ ਕੋਲ ਬੈਠੇ ਹੀ ਨਹੀਂ। ਜੇ ਆਪਾਂ ਕਿਸੇ ਸਿਆਣੇ ਕੋਲ ਬੈਠਦੇ ਹਾਂ ਤਾਂ ਆਪਾਂ ਉਹਦੀ ਗੱਲ ਅਣਸੁਣੀ ਕਰ ਦਿੰਦੇ ਹਾਂ। ਜੇ ਆਪਾਂ ਕਿਸੇ ਰਿਸ਼ਤੇਦਾਰੀ 'ਚ ਜਾਂਦੇ ਹਾਂ, ਆਪਾਂ ਆਪਦੇ ਬਰਾਬਰ ਦਿਆਂ ਨਾਲ ਬੈਠਦੇ ਹਾਂ ਵੀ ਇਹਨਾਂ ਨਾਲ ਆਪਣੀ ਮੱਤ ਮਿਲਦੀ, ਆਪਾਂ ਇਹਨਾਂ ਨਾਲ ਬੈਠ ਜਾਈਏ। ਅਤੇ ਆਪਾਂ ਨੂੰ ਦਸ ਪੰਦਰਾਂ ਮਿੰਟ ਕਿਸੇ ਬਜ਼ੁਰਗਾਂ ਕੋਲ ਜਾਂ ਉਹਨਾਂ ਦਾ ਕੋਈ ਬਜ਼ੁਰਗ ਆ ਉਹਦੇ ਕੋਲ ਬੈਠਣਾ ਚਾਹੀਦਾ, ਤਾਂ ਜੋ ਤੁਹਾਨੂੰ ਕੋਈ ਪਤੇ ਦੀ ਗੱਲ ਦੱਸ ਸਕੇ ਅਤੇ ਤੁਸੀਂ ਉਸ ਤੋਂ ਉਸ ਚੀਜ਼ ਤੋਂ ਗਿਆਨ ਲੈ ਕੇ ਤੁਸੀਂ ਆਪਣੇ ਕੰਮ ਵੱਲ ਅੱਗੇ ਵੱਧ ਸਕੋ। ਆਪਾਂ ਉਹ ਗੱਲ ਉੱਥੇ ਹੀ ਛੱਡ ਦਿੰਦੇ ਹਾਂ, ਆਪਾਂ ਉਹ ਸੋਚਦੇ ਨਹੀਂ ਆਪਾਂ ਨੂੰ ਉਹ ਉਦਾਹਰਨ ਬੰਦੇ ਨੇ ਦਿੱਤੀ ਕਿਉਂ ਆ। ਮੈਂ ਇੱਕ ਛੋਟੀ ਜਿਹੀ ਉਦਾਹਰਨ ਦਿੰਦਾ ਵਾਂ। ਮੇਰੀ ਕਰਿਆਨੇ ਦੀ ਦੁਕਾਨ ਆ ਅਤੇ ਮੈਂ ਸਤਾਈ ਅਠਾਈ ਸੌ ਰੁਪਈਆ ਲੈਣਾ ਸੀ ਕਿਸੇ ਤੋਂ, ਅਤੇ ਮੈਨੂੰ ਡੈਡੀ ਨੇ ਘੱਲਤਾ, ਕਹਿੰਦਾ ਆਪਾਂ ਫਲਾਨੇ ਬੰਦੇ ਤੋਂ ਸਤਾਈ ਅਠਾਈ ਸੌ ਰੁਪਈਆ ਲੈਣਾ ਵਾ ਅਤੇ ਜਾ ਕੇ ਲੈ ਆ। ਮੈਂ ਨਾਂ ਨਹੀਂ ਲੈਂਦਾ, ਕਿਤੇ ਉਹ ਸੁਣ ਨਾ ਲਵੇ ਅਤੇ ਐਵੇਂ ਗੁੱਸਾ ਕਰ ਜੇ। ਮੈਂ ਉੱਥੇ ਗਿਆ ਅਤੇ ਉਹ ਬਾਹਰ ਬੈਠਾ। ਮੈਂ ਕਿਹਾ ਅੰਕਲ ਜੀ ਸਤਿ ਸ਼੍ਰੀ ਅਕਾਲ, ਅਤੇ ਮੈਂ ਕਿਹਾ ਆਪਣਾ ਥੋੜ੍ਹੇ ਜਿਹੇ ਪੈਸੇ ਰਹਿੰਦੇ ਸੀ, ਦੋ ਤਿੰਨ ਸਾਲ ਹੋ ਗਿਆ ਅਤੇ ਆਏ ਨਹੀਂ, ਅਤੇ ਥੋੜ੍ਹੇ ਬਹੁਤੇ ਦੇ ਦਿਓ ਜਿੰਨੇ ਹੁੰਦੇ ਆ ਅਤੇ ਬਾਕੀ ਬਾਅਦ 'ਚੋਂ ਦੇ ਦਿਓ। ਕਹਿੰਦਾ ਬਹਿ ਜਾ, ਮੈਂ ਤੈਨੂੰ ਇੱਕ ਗੱਲ ਸੁਣਾਉਣਾ। ਮੈਂ ਉਹਦੇ ਕੋਲ ਬੈਠ ਗਿਆ ਅਤੇ ਉਹ ਗੱਲ ਸੁਣਾਉਣ ਲੱਗ ਪਿਆ। ਕਹਿੰਦਾ ਮੈਂ ਉਹ ਫੌਜ 'ਚ ਸੀਗਾ, ਰਿਟਾਇਰ ਸੀ। ਕਹਿੰਦਾ ਮੈਂ ਫੌਜ 'ਚ ਸੀਗਾ ਅਤੇ ਮੈਂ ਕਿਸੇ ਤੋਂ ਨਾ ਅੱਠ ਕੁ ਸੌ ਰੁਪਈਆ ਲਿਆ ਸੀ ਦੋ ਤਿੰਨਾਂ ਦਿਨਾਂ ਵਾਸਤੇ, ਅਤੇ ਮੈਂ ਉਹਨੂੰ ਕਹਿ ਤਾ ਵੀ ਮੈਂ ਤੈਨੂੰ ਦੋ ਤਿੰਨ ਦਿਨ ਨੂੰ ਮੋੜ ਦੂੰਗਾ ਜਦੋਂ ਆਪਣੀ ਤਨਖਾਹ ਆਉਣੀ ਆ, ਅਤੇ ਘਰਦਿਆਂ ਨੂੰ ਚਾਹੀਦੀ ਆ ਅਤੇ ਮੇਰੀ ਹੁਣ ਤਨਖਾਹ ਖਤਮ ਹੋ ਗਈ ਆ ਅਤੇ ਤੁਸੀਂ ਮੈਨੂੰ ਸੱਤ ਅੱਠ ਸੌ ਰੁਪਈਆ ਦੇ ਦਿਓ। ਅਤੇ ਕਹਿੰਦਾ ਉਹ ਮੈਂ ਰਿਟਾਇਰ ਵੀ ਹੋ ਗਿਆ ਤਾਂ ਕਹਿੰਦਾ ਮੇਰੇ ਤੋਂ ਮੋੜਿਆ ਹੀ ਨਹੀਂ ਗਿਆ। ਅਤੇ ਉਹਦੇ ਹੁਣ ਕਹਿਣ ਦਾ ਮਤਲਬ ਇਹ ਸੀ ਕਿ ਵੀ ਤੁਹਾਡਾ ਵੀ ਸਤਾਈ ਅਠਾਈ ਸੌ ਰੁਪਈਆ ਮੇਰੇ ਤੋਂ ਮੋੜਿਆ ਨਹੀਂ ਜਾਣਾ, ਜਿਹੜੀ ਮੇਰੀ ਵੀਹ ਹਜ਼ਾਰ ਪੱਚੀ ਹਜ਼ਾਰ ਪੈਨਸ਼ਨ ਆਉਂਦੀ ਆ, ਮੇਰੀ ਨੀਤ ਮਾੜੀ ਆ ਅਤੇ ਮੈਂ ਤੁਹਾਡਾ ਇਹ ਪੈਸਾ ਨਹੀਂ ਮੋੜ ਸਕਦਾ। ਮੈਂ ਇਹ ਨੀਤ ਮਾੜੀ ਕਿਉਂ ਕਹੀ ਆ? ਕਈ ਬੰਦਿਆਂ ਦੀ ਸੋਚ ਹੁੰਦੀ ਆ ਵੀ ਕੁਛ ਪੈਸੇ ਜੋੜ ਲਈਏ, ਆਉਣ ਵਾਲੀ ਉਮਰ 'ਚ ਆਪਣੇ ਕੰਮ ਆਉਣਗੇ, ਅਤੇ ਉਹਨਾਂ ਦੀ ਸੋਚ ਕੀ ਹੁੰਦੀ ਆ ਵੀ ਬਿਮਾਰੀ 'ਤੇ ਲੱਗਣਗੇ, ਆਪਾਂ ਬਿਮਾਰ ਹੋਵਾਂਗੇ ਅਤੇ ਆਪਾਂ ਇਹ ਪੈਸਿਆਂ ਤੋਂ ਆਪਦੀ ਬਿਮਾਰੀ ਠੀਕ ਕਰ ਲਾਂਗੇ। ਇਹ ਸੋਚ ਹੁੰਦੀ ਆ ਬਿਮਾਰੀ। ਇਹਨੂੰ ਬਿਮਾਰੀ ਸੋਚ ਦਾ ਨਾਂ ਦਿੱਤਾ ਗਿਆ ਵੀ ਆਪਾਂ ਹੁਣ ਬਿਮਾਰ ਹੋਣਾ ਹੀ ਹੋਣਾ ਉਮਰ 'ਚ ਜਾ ਕੇ, ਤੋ ਅੰਦਰ ਬਿਮਾਰੀ ਘਰ ਕਰ ਜਾਂਦੀ ਆ। ਅਤੇ ਜਿਹਦੇ ਨਾਲ ਆਪਣਾ ਨਸ਼ਾ ਘਰ ਕਰ ਜਾਂਦਾ, ਜੇ ਆਪਾਂ ਇੱਕ ਗੋਲੀ ਖਾਂਦੇ ਹਾਂ ਸੱਤ ਦਿਨ ਛੱਡ ਕੇ ਅਤੇ ਹੌਲੀ ਹੌਲੀ ਆਪਾਂ ਡੇਲੀ ਖਾਣ ਲੱਗ ਪੈਂਦੇ ਹਾਂ। ਇਸੇ ਤਰ੍ਹਾਂ ਉਹ ਬਿਮਾਰੀ ਜਦੋਂ ਘਰ ਕਰ ਜਾਂਦੀ ਅਤੇ ਹੌਲੀ ਹੌਲੀ ਉਮਰ ਦੇ ਹਿਸਾਬ ਨਾਲ ਬਿਮਾਰੀ ਆਪਾਂ ਨੂੰ ਲੱਗ ਜਾਂਦੀ ਆ। ਉਹ ਉਮਰ ਦੇ ਹਿਸਾਬ ਨਾਲ ਉਹ ਬਿਮਾਰੀ ਆਪਾਂ ਨੂੰ ਹੌਲੀ ਹੌਲੀ ਬੜਾਵਾ ਦੇਣ ਲੱਗ ਪੈਂਦੀ ਹੈ ਅਤੇ ਆਪਾਂ ਪੱਕੇ ਉਹਦੇ ਆਦੀ ਹੋ ਜਾਂਦੇ ਹਾਂ ਅਤੇ ਆਪਾਂ ਨੂੰ ਜਿਹੜਾ ਪੈਸਾ ਆਪਾਂ ਜੋੜਿਆ ਹੁੰਦਾ ਅਤੇ ਉਸ 'ਤੇ ਲੱਗਣ ਲੱਗ ਪੈਂਦਾ। ਮੈਂ ਇੱਕ ਦਿਨ ਵੀਡੀਓ ਸੁਣਦਾ ਪਿਆ ਸੀ, ਬਜ਼ੁਰਗ ਸੀ, ਮੇਰੇ ਹਿਸਾਬ ਨਾਲ ਸੱਠ ਪੈਂਹਠ ਸਾਲ ਉਹਦੀ ਉਮਰ ਹੋਊਗੀ, ਅਤੇ ਉਹਨੇ ਕਿਹਾ ਸੀ ਵੀ ਜਦੋਂ ਵੀ ਤੁਸੀਂ ਸੋਚਣਾ ਹਮੇਸ਼ਾ ਪੋਜ਼ੀਟਿਵ ਸੋਚਣਾ, ਭਾਵੇਂ ਤੁਹਾਨੂੰ ਘਾਟਾ ਪਵੇ, ਭਾਵੇਂ ਤੁਹਾਨੂੰ ਵਾਧਾ ਪਵੇ, ਭਾਵੇਂ ਤੁਸੀਂ ਜ਼ਿੰਦਗੀ 'ਚ ਹਾਰ ਰਹੇ ਆ, ਮੇਰੀ ਦੁਕਾਨ ਆ, ਵਿੱਚ ਗਾਹਕ ਆ ਜਾਂਦੇ, ਇਸੇ ਕਰਕੇ ਕਈ ਵਾਰੀ ਵੀਡੀਓ ਮੈਨੂੰ ਵਿੱਚੋਂ ਕੱਟਣੀ ਪੈ ਜਾਂਦੀ ਆ। ਅਤੇ ਜਦੋਂ ਆਪਾਂ ਗੱਲ ਕਰਦੇ ਸੀ ਵੀ ਜਦੋਂ ਬਿਮਾਰੀ ਘਰ ਕਰ ਜਾਂਦੀ ਹੈ ਅਤੇ ਆਪਾਂ ਹੌਲੀ ਹੌਲੀ ਬਿਮਾਰ ਹੁੰਦੇ ਜਾਂਦੇ ਹਾਂ ਅਤੇ ਆਪਣੀ ਸੋਚ ਵੀ ਉੱਦਾਂ ਹੋ ਜਾਂਦੀ ਹੈ। ਅਤੇ ਮੈਂ ਉਹ ਬਜ਼ੁਰਗ ਦੀ ਵੀਡੀਓ ਸੁਣਦਾ ਪਿਆ ਸੀ ਅਤੇ ਉਹਨੇ ਆਖਿਆ ਸੀ ਵੀ ਹਮੇਸ਼ਾ ਬੀ ਪੋਜ਼ੀਟਿਵ ਹੀ ਰਹਿਣਾ, ਹਮੇਸ਼ਾ ਪੋਜ਼ੀਟਿਵ ਹੀ ਸੋਚਣਾ ਤੁਸੀਂ। ਉਹ ਵਾਧੇ ਘਾਟੇ ਜ਼ਿੰਦਗੀ 'ਚ ਚੱਲਦੇ ਰਹਿੰਦੇ ਆ ਅਤੇ ਇਹ ਵਾਧੇ ਘਾਟੇ ਜ਼ਿੰਦਗੀ 'ਚ ਚੱਲਦੇ ਰਹਿੰਦੇ ਕਦੋਂ ਸਮਝ ਆਉਂਦੀ ਆ? ਜਦੋਂ ਆਪਾਂ ਚਾਲੀ ਪੰਤਾਲੀ ਦੀ ਉਮਰ ਤੋਂ ਟੱਪਦੇ ਜਾਂਦੇ ਹਾਂ, ਉਹ ਉਦੋਂ ਜ਼ਿੰਦਗੀ ਆਪਣਾ ਸਮਝ ਆਉਂਦੀ ਆ ਵੀ ਇਹ ਚੱਲੀ ਜਾਣਾ, ਕਦੇ ਵਾਧਾ ਆ ਗਿਆ, ਕਦੇ ਘਾਟਾ ਆ ਗਿਆ। ਮੇਨ ਚੀਜ਼ ਕੀ ਆ? ਤੁਸੀਂ ਆਪਦਾ ਕਰਜ਼ਾ ਫਰੀ ਰਹੋ, ਕੋਈ ਲੋਨ ਦੇ ਪੰਗੇ 'ਚ ਨਾ ਪਾਓ, ਲੋਨ ਲੈ ਕੇ ਆਪਦੇ ਸ਼ੌਂਕ ਪੂਰੇ ਨਾ ਕਰੋ। ਮੰਨ ਲਓ ਤੁਸੀਂ ਕੋਈ ਵੀ ਗੱਡੀ ਲੈ ਲਈ ਹੈ, ਕਿਸ਼ਤਾਂ 'ਤੇ ਲੈ ਲਈ ਹੈ, ਤੁਹਾਡੀ ਸਾਰੀ ਕਮਾਈ ਕਿਸ਼ਤ 'ਚ ਵੜੀ ਜਾਣੀ ਹੈ ਅਤੇ ਨਾ ਤੁਹਾਨੂੰ ਚੈਨ ਆਉਣਾ, ਗੱਡੀ ਘਰੇ ਦੇ ਘਰੇ ਖੜ੍ਹੀ ਆ ਅਤੇ ਦਿਖਾਉਣੀ ਕਿਹਨੂੰ ਆ? ਰਿਸ਼ਤੇਦਾਰਾਂ ਨੂੰ, ਜਿਨ੍ਹਾਂ ਨੇ ਕਿਸ਼ਤ ਤੁਹਾਨੂੰ ਕਦੇ ਨਹੀਂ ਦੇਣੀ, ਕਦੇ ਤੁਹਾਨੂੰ ਪੈਸਾ ਨਹੀਂ ਦੇਣਾ। ਮੈਂ ਤੁਹਾਡੇ ਰਿਸ਼ਤੇਦਾਰਾਂ ਨੂੰ ਕਿਸੇ ਨੂੰ ਨੈਗੇਟਿਵ ਨਹੀਂ ਕਹਿੰਦਾ ਵੀ ਤੁਹਾਡੇ ਨਾਲ ਨਹੀਂ ਖੜ੍ਹਦੇ, ਹਮੇਸ਼ਾ ਖੜ੍ਹਦੇ ਆ, ਪਰ ਮਹੀਨੇ ਬਾਅਦ ਤੁਹਾਨੂੰ ਕਿਸੇ ਨੇ ਕਿਸ਼ਤ ਨਹੀਂ ਦੇਣੀ, ਉਹ ਤੁਹਾਨੂੰ ਆਪ ਹੀ ਤਾਰਨੀ ਪੈਣੀ ਆ। ਜੇ ਕਿਸੇ ਤੋਂ ਪੈਸੇ ਫੜ ਵੀ ਲਏ ਦਸ ਵੀਹ ਹਜ਼ਾਰ ਇੱਕ ਕਿਸ਼ਤ ਦੋ ਕਿਸ਼ਤਾਂ ਦੇ, ਤਾਂ ਉਹ ਤੁਹਾਨੂੰ ਪੈਸੇ ਵਾਪਸ ਕਰਨੇ ਪੈਣੇ ਆ। ਇੱਕ ਬੰਨੋਂ ਤੁਹਾਨੂੰ ਕਰਜ਼ਾ ਚੜ੍ਹ ਗਿਆ, ਇੱਕ ਬੰਨੋਂ ਤੁਹਾਨੂੰ ਕਿਸ਼ਤ ਜੋਗੇ ਵੀ ਪੈਸੇ ਕਿਸੇ ਤੋਂ ਫੜ ਕੇ ਦੇਣੇ ਪੈਣੇ ਆ। ਮੰਨ ਲਓ ਤੁਹਾਡੀ ਵੀਹ ਬਾਈ ਹਜ਼ਾਰ ਕਿਸ਼ਤ ਆ ਅਤੇ ਦੋ ਮਹੀਨਿਆਂ ਦੇ ਤੁਹਾਡੀਆਂ ਕਿਸ਼ਤਾਂ ਅੜ ਗਈਆਂ, ਚੁਤਾਲੀ ਹਜ਼ਾਰ ਫੜੋਗੇ, ਚੁਤਾਲੀ ਹਜ਼ਾਰ ਤੁਹਾਡੇ ਸਿਰ ਚੜ੍ਹ ਗਿਆ ਅਤੇ ਉਹ ਕਿੱਦਾਂ ਲਾਹੁਣਾ ਵਾ? ਉੱਧਰੋਂ ਫੇਰ ਅਗਲੇ ਮਹੀਨੇ ਦੀ ਕਿਸ਼ਤ ਆ ਜਾਣੀ ਆ। ਮੈਂ ਨੈੱਟ 'ਤੇ ਵੇਖਿਆ ਸੀਗਾ, ਫੋਟੋ ਵੇਖੀ ਸੀ, ਮਰੂਤੀ ਦੇ ਪਿੱਛੇ ਲਿਖਿਆ ਸੀ, ਭਾਵੇਂ ਕਹਿੰਦਾ ਛੋਟੀ ਆ ਪਰ ਕਿਸ਼ਤ ਤਾਂ ਕੋਈ ਨਹੀਂ। ਉਹ ਹਮੇ ਪੋਜ਼ੀਟਿਵ ਗੱਲ ਆ ਵੀ ਗੱਡੀ ਮੇਰੇ ਕੋਲ ਵੀ ਹੈਗੀ ਆ, ਜੇ ਮੀਂਹ ਪੈਂਦਾ ਪਿਆ ਤਾਂ ਭਿੱਜਦਾ ਮੈਂ ਵੀ ਨਹੀਂ, ਅਤੇ ਭਿੱਜਦਾ ਉੱਥੇ ਫਾਰਚੂਨਰ ਵਾਲਾ ਵੀ ਨਹੀਂ ਅਤੇ ਭਿੱਜਦਾ ਸਵਿਫਟ ਵਾਲਾ ਵੀ ਨਹੀਂ। ਗੇਅਰ ਉਹਦੇ ਵੀ ਪੈਣੇ, ਪੈਟਰੋਲ ਉਹਦੇ ਵੀ ਪੈਣਾ। ਉਹ ਪੱਚੀ ਤੀਹ ਹਜ਼ਾਰ ਦੀ ਵਧੀਆ ਆ ਜਾਂਦੀ ਹੈ ਅਤੇ ਪੱਚੀ ਤੀਹ ਹਜ਼ਾਰ ਦਾ ਮੋਟਰਸਾਈਕਲ ਵੇਖੋ, ਗੱਡੀ ਵੀ ਘਰੇ, ਮੋਟਰਸਾਈਕਲ ਵੀ ਘਰੇ। ਹੁਣ ਤਾਂ ਆਲਟੋ ਵੀ ਮੇਰੇ ਹਿਸਾਬ ਨਾਲ ਚਾਲੀ ਪੰਤਾਲੀ ਪੰਜਾਹ ਹਜ਼ਾਰ ਦੀ ਵਧੀਆ ਘਰੇ ਰੱਖਣ ਨੂੰ ਵਧੀਆ ਹਾਲਤ ਦੀ ਆ ਜਾਂਦੀ ਆ। ਇਸੇ ਕਰਕੇ ਹਮੇਸ਼ਾ ਚੰਗੀ ਸੋਚ, ਚੰਗੇ ਤਰੀਕੇ ਨਾਲ ਚੱਲੋ। ਆਪਾਂ ਮਰਦੇ ਕਦੋਂ ਆ? ਮਰਦੇ ਉਦੋਂ ਆ, ਮੰਨ ਲਓ ਆਪਣੇ ਘਰੇ ਕੋਈ ਗਰਿੱਲ ਲੱਗੀ ਆ ਲੋਹੇ ਦੀ, ਆਪਾਂ ਉਹਨੂੰ ਬਾਹਰੋਂ ਰੰਗ ਕਰੀ ਜਾਂਦੇ ਹਾਂ, ਉਹਨੂੰ ਅੰਦਰੋਂ ਤਾਂ ਜੰਗਾਲ ਲੱਗੀ ਜਾਂਦਾ। ਇੱਦਾਂ ਹੀ ਆਪਣੀ ਸੋਚ ਆ, ਆਪਾਂ ਬਾਹਰੋਂ ਲੋਸ਼ਨ ਲਾ, ਕਰੀਮਾਂ ਲਾ ਕੇ ਲੋਕਾਂ ਨੂੰ ਗੱਲਾਂ 'ਚ ਲਿਆ ਕੇ, ਨਹੀਂ ਮੈਂ ਐਂ ਆ, ਮੈਂ ਉਹ ਆ, ਇੱਥੇ ਮੰਗ ਕੇ ਕਿਸੇ ਦਾ ਕੋਟ ਪੈਂਟ ਬਲੇਜ਼ਰ ਮੰਗ ਕੇ, ਐਨਕਾਂ ਮੰਗ ਕੇ, ਸੈਂਟ ਸੈਂਟ ਦੱਸਾਂ ਕਿਵੇਂ ਲਾਉਣਗੇ ਅੱਜ ਕੱਲ੍ਹ? ਮੈਂ ਆ ਵੀ ਨੈੱਟ 'ਤੇ ਵੀਡੀਓ ਵੇਖੀ ਸੀ, ਮੰਨ ਲਓ ਆਧਾਰ 'ਚ ਜਾਂਦੇ ਆ ਜਾਂ ਵੱਡੇ ਮੋਲਾਂ 'ਚ ਜਾਂਦੇ ਆ, ਚੈੱਕ ਕਰਦੇ ਆ, ਬਸ ਲਾ ਕੇ ਸਾਨੂੰ ਪਸੰਦ ਨਹੀਂ ਆਇਆ ਤਾਂ ਬਾਹਰ। ਇਹ ਕਾਹਦੀ ਹਵਾ ਹੋਈ? ਇਹ ਤੋਂ ਚੰਗਾ ਵਿਆਹ 'ਤੇ ਨਾ ਹੀ ਜਾਓ। ਅਤੇ ਜਿੱਦਾਂ ਆਪਾਂ ਉਹਨੂੰ ਹੁਣ ਗਰਿੱਲ ਨੂੰ ਰੰਗ ਕਰੀ ਜਾਂਦੇ ਹਾਂ ਅਤੇ ਅੰਦਰੋਂ ਉਹਨੂੰ ਜੰਗਾਲ ਲੱਗੀ ਜਾਂਦਾ, ਇੱਦਾਂ ਹੀ ਆਪਣੀ ਸੋਚ ਆ, ਆਪਾਂ ਅੰਦਰੋਂ ਨੈਗੇਟਿਵ ਹੋਈ ਜਾਂਦੇ ਹਾਂ ਅਤੇ ਬਾਹਰੋਂ ਐਵੇਂ ਪੋਜ਼ੀਟਿਵ ਆਪਾਂ ਦੁਨੀਆ ਨੂੰ ਵਿਖਾਈ ਜਾਂਦੇ ਹਾਂ, ਹਾਂਜੀ ਐਂ ਬਹੁਤ ਆ, ਫਲਾਨਾ ਅਸੀਂ ਚੱਕ ਦਾਂਗੇ, ਆਉਣ ਵਾਲਾ ਸਮਾਂ ਵੇਖੀ ਜਾਊਗਾ।
ਆ ਜਿਹੜੇ ਬੰਦੇ ਅੱਜ 'ਚ ਜਿਉਂਦੇ ਆ, ਇਹ ਵੀ ਗਲਤ ਆ, ਅਤੇ ਜਿਹੜੇ ਕੱਲ੍ਹ 'ਚ ਜਿਉਂਦੇ ਆ, ਇਹ ਵੀ ਗਲਤ ਆ। ਦੂਰ ਦੀ ਸੋਚ ਤਾਂ ਹਮੇਸ਼ਾ ਰੱਖਣੀ ਚਾਹੀਦੀ ਆ। ਮੰਨ ਲਓ ਆਪਾਂ ਅੱਜ ਕੋਈ ਲੱਖ ਰੁਪਈਆ ਕਿਤੇ ਲਾਇਆ ਵਾ ਅਤੇ ਆਪਾਂ ਨੂੰ ਪਤਾ ਹੋਵੇ ਵੀ ਮਹੀਨੇ ਬਾਅਦ ਇਹਨੇ ਸਵਾ ਕੁ ਲੱਖ ਰੁਪਈਆ ਬਣ ਜਾਣਾ, ਇੱਕ ਲੱਖ ਦਸ ਜਾਂ ਇੱਕ ਲੱਖ ਪੰਜ ਹਜ਼ਾਰ। ਜਿੱਦਾਂ ਆਪਾਂ ਤਿੰਨ ਮਹੀਨੇ ਦੇ ਮੰਨ ਲਓ ਐਫ ਡੀ ਕਰਾ ਲਈ ਲੱਖ ਦੀ, ਤਾਂ ਮੇਰੇ ਹਿਸਾਬ ਨਾਲ ਚੌਦਾਂ ਪੰਦਰਾਂ ਹਜ਼ਾਰ ਤਿੰਨਾਂ ਕੁ ਮਹੀਨਿਆਂ ਬਾਅਦ ਬਣ ਜਾਂਦਾ। ਤਿੰਨ ਅਤੇ ਤਿੰਨ ਛੇ, ਸੋਰੀ, ਸੱਤ ਕੁ ਹਜ਼ਾਰ ਰੁਪਈਆ ਬਣ ਜਾਂਦਾ ਲੱਖ ਕੁ ਰੁਪਈਏ ਦਾ ਸਾਲ ਦਾ। ਜੇ ਸਾਲ ਦੀ ਕਰਾਵਾਂਗੇ ਤਾਂ ਵੀ ਮੇਰੇ ਹਿਸਾਬ ਨਾਲ ਇੰਨਾ ਕੁ ਬਣਨਾ, ਅਤੇ ਜੇ ਆਪਾਂ ਛੋਟੀ ਕਰਾਵਾਂਗੇ ਤਾਂ ਉਹ ਜ਼ਿਆਦਾ ਵਿਆਜ ਦਿੰਦੀ ਆ। ਮੰਨ ਲਓ ਆਪਾਂ ਪੰਜਾਹ ਹਜ਼ਾਰ ਕਰਾਇਆ ਤਾਂ ਤਿੰਨ ਹਜ਼ਾਰ, ਜੇ ਪੰਜਾਹ ਪੰਜਾਹ ਹਜ਼ਾਰ ਦੀਆਂ ਦੋ ਐਫ ਡੀਆਂ ਕਰਾਈਆਂ ਤਾਂ ਛੇ ਹਜ਼ਾਰ ਰੁਪਈਆ, ਅਤੇ ਉਹ ਛੇ ਕੁ ਹਜ਼ਾਰ ਰੁਪਈਆ ਆਪਣਾ ਵਧੀਆ ਬਣ ਜਾਂਦਾ। ਇਸੇ ਕਰਕੇ ਹਮੇਸ਼ਾ ਪੋਜ਼ੀਟਿਵ ਸੋਚੋ। ਜੇ ਤੁਸੀਂ ਕਰਜ਼ਾ ਲੈ ਸਕਦੇ ਆ, ਤੁਹਾਨੂੰ ਨਹੀਂ ਲਾਹ ਸਕਦੇ ਤਾਂ ਨਾ ਲਓ। ਘਰੇ ਐਵੇਂ ਸ਼ੌਂਕ ਨਾ ਪੂਰੇ ਕਰੋ, ਰਿਸ਼ਤੇਦਾਰਾਂ ਨੂੰ ਗੱਡੀਆਂ ਵਿਖਾਉਣ ਨੂੰ ਨਾ ਲਿਆਓ, ਮੋਟਰਸਾਈਕਲ ਵਿਖਾਉਣ ਨੂੰ ਨਾ ਲਿਆਓ। ਲਿਆ ਕੇ ਕਿਰਾਏ 'ਤੇ ਸੂਟ ਦੋ ਦੋ ਹਜ਼ਾਰ ਦੇ ਅਤੇ ਵਿਆਹ 'ਤੇ ਪਾ ਲੈਂਦੇ ਹਾਂ, ਅਤੇ ਉਹ ਤੋਂ ਬਾਅਦ ਦੋ ਹਜ਼ਾਰ ਦਾ ਉਹੀ ਸੌਦਾ ਸੱਟਿਆ ਹੋਵੇ ਅਤੇ ਮਹੀਨਾ ਡੇਢ ਬੰਦਾ ਵਧੀਆ ਖਾਂਦਾ। ਸਿੰਪਲ ਸੂਟ ਲੈ ਲਓ, ਸਿੰਪਲ ਸੂਟ ਨਾਲ ਵਿਆਹ ਵੇਖ ਲਿਓ, ਕਿਸੇ ਨੇ ਤੁਹਾਨੂੰ ਕੁਛ ਨਹੀਂ ਦੇਣਾ। ਤੁਹਾਡੇ ਤੋਂ ਸਿੰਪਲ ਸਿੰਪਲ ਸੂਟ ਪਾਏ ਹੁੰਦੇ ਅਤੇ ਬਾਅਦ 'ਚ ਉੱਥੇ ਜਾ ਕੇ ਕਹਿੰਦੇ ਵੀ ਹੁੰਦੇ, ਉਹ ਫਲਾਣੇ ਨੇ ਤਾਂ ਸਿੰਪਲ ਜਿਹਾ ਪਾਇਆ ਸੀ। ਇਹ ਗੱਲ ਹਰੇਕ ਬੰਦਾ ਕਹਿੰਦਾ ਹੀ ਆ, ਭਾਵੇਂ ਉਹ ਲੇਡੀਜ਼ ਹੋਵੇ ਭਾਵੇਂ ਜੈਂਟਸ, ਫਲਾਣੇ ਨੇ ਤਾਂ ਐਂ ਕੀਤਾ ਸੀ, ਉਹ ਕੀਤਾ ਸੀ। ਮੇਰੇ ਵਰਗਾ ਇੱਕ ਪੈਂਟ ਲੈ ਕੇ, ਦੋ ਕੁ ਸ਼ਰਟਾਂ ਲੈ ਕੇ ਤਿੰਨ ਚਾਰ ਵਿਆਹ ਵੇਖ ਲੈਂਦਾ। ਕਈ ਵਾਰ ਸੂਟ ਹੀ ਇੱਕ ਲਿਆ ਹੁੰਦਾ ਅਤੇ ਵਾਰੀ ਵਾਰੀ ਉਹੀ ਦੱਬੀ ਜਾਂਦਾ, ਅਗਲਾ ਕਿਹੜਾ ਘਰੋਂ ਕੱਢ ਦਿੰਦਾ। ਇੱਜ਼ਤ ਚਾਹੀਦੀ ਆ, ਤੁਹਾਡੇ ਦਰਵਾਜ਼ੇ ਖੁੱਲ੍ਹੇ ਹੋਣੇ ਚਾਹੀਦੇ ਆ ਰਿਸ਼ਤੇਦਾਰਾਂ ਦੇ ਵੀ, ਹਾਂ ਵੀ ਫਲਾਨਾ ਬੰਦਾ ਆ ਰਿਹਾ ਵਾ। ਅਗਲਾ ਸੂਟਾਂ ਤੱਕ ਨਹੀਂ ਹੁੰਦਾ, ਅਗਲੇ ਨੂੰ ਪਤਾ ਵੀ ਇਹ ਬੰਦੇ ਨੇ ਮੇਰੇ ਨਾਲ ਖੜ੍ਹਨਾ ਵਾ, ਕਿਤੇ ਮਾੜੇ ਸਮੇਂ 'ਚ ਖੜੂਗਾ। ਉਹਨੇ ਤੁਹਾਡੇ ਸੂਟਾਂ ਨਾਲ ਨਹੀਂ ਵਰਤਣਾ ਕਦੇ ਵੀ। ਕਦੇ ਉਹਨਾਂ ਨੇ ਤੁਹਾਨੂੰ ਵਿਆਹ ਤੋਂ ਧੱਕੇ ਮਾਰ ਕੇ ਕੱਢਣਾ। ਅਗਲੇ ਨੇ ਤੈਨੂੰ ਕਾਰਡ ਦਿੱਤਾ ਵਾ, ਆਉਣ ਨੂੰ ਹੀ ਦਿੱਤਾ ਵਾ, ਵੀ ਪਤਾ ਵੀ ਦਰਵਾਜ਼ੇ ਖੁੱਲ੍ਹੇ, ਅੱਜ ਸਾਰਿਆਂ ਨੇ ਆਉਣਾ ਵਾ, ਮਾੜੇ ਨੇ ਵੀ ਆਉਣਾ, ਚੰਗੇ ਨੇ ਵੀ ਆਉਣਾ। ਇਸੇ ਕਰਕੇ ਆਪਦੀ ਹਮੇਸ਼ਾ ਸੋਚ ਪੋਜ਼ੀਟਿਵ ਰੱਖਣੀ ਆ, ਕਦੇ ਨੈਗੇਟਿਵ ਨਹੀਂ ਜਾਣਾ। ਤੁਹਾਨੂੰ ਕੁਛ ਨਹੀਂ ਹੁੰਦਾ, ਇੱਥੇ ਹੀ ਰਹਿ ਜਾਣਾ ਸਾਰਾ ਕੁਛ, ਘਰ ਬਾਰ ਪੈਸਾ ਸਭ ਕੁਛ ਇੱਥੇ ਰਹਿ ਜਾਣਾ। ਜੇ ਤੁਸੀਂ ਜਿੰਨੇ ਕੁ ਤੁਹਾਡੀ ਇਨਕਮ ਆ, ਉਨੇ ਕੁ ਤੁਸੀਂ ਸ਼ੌਂਕ ਰੱਖ ਲਓ, ਉਨੇ ਕੁ ਤੁਸੀਂ ਸ਼ੌਂਕ ਪੂਰੇ ਕਰ ਲਓ। ਜੇ ਤੁਸੀਂ ਆਪਦੀ ਇਨਕਮ ਤੋਂ ਵੱਧ ਸ਼ੌਂਕ ਰੱਖੋਗੇ ਤਾਂ ਤੁਹਾਡਾ ਘਰ ਬਾਰ ਸਭ, ਆਉਣ ਵਾਲੀਆਂ ਪੀੜ੍ਹੀਆਂ ਕਰਜ਼ੇ ਦੇ ਥੱਲੇ ਆ ਜਾਣਗੀਆਂ, ਕਿਉਂਕਿ ਮੈਂ ਇਹ ਚੀਜ਼ 'ਚੋਂ ਹੁਣ ਲੰਘ ਚੁੱਕਿਆ ਅਤੇ ਮੈਨੂੰ ਤਾਂ ਪਤਾ। ਇਸੇ ਕਰਕੇ ਸ਼ੌਂਕ ਹੁਣ ਮੇਰੇ ਕੋਲ, ਮੈਂ ਪਿਛਲੇ ਦੋ ਹਜ਼ਾਰ ਚੌਵੀ 'ਚ ਦੀਵਾਲੀ 'ਤੇ ਮੋਟਰਸਾਈਕਲ ਕਢਾਉਣ ਦਾ ਮੇਰਾ ਪੂਰਾ ਇਰਾਦਾ ਸੀ ਵੀ ਮੈਂ ਏਜੰਸੀ ਵੀ ਸਾਰਾ ਪਤਾ ਕਰ ਲਿਆ ਵੀ ਮੈਂ ਭਾਅ ਜੀ ਆਉਣਾ ਵਾ ਅਤੇ ਮੋਟਰਸਾਈਕਲ ਲੈਣਾ ਵਾ। ਫਿਰ ਮੈਂ ਕੈਸ਼ ਲਵਾਂ ਕਿ ਕਿਸ਼ਤਾਂ 'ਤੇ ਲਵਾਂ? ਮੈਂ ਕਿਸ਼ਤਾਂ 'ਤੇ ਲੈਣ ਬਾਰੇ ਸੋਚਿਆ ਅਤੇ ਬਾਨਵੇਂ ਕੁ ਹਜ਼ਾਰ ਦਾ ਸੀਗਾ ਮੋਟਰਸਾਈਕਲ ਸਪਲੈਂਡਰ, ਅਤੇ ਉਹ ਇੱਕ ਲੱਖ ਪੰਦਰਾਂ ਪੰਦਰਾਂ 'ਚ ਪੱਚੀ ਦੇ ਹਾਂ ਪੰਦਰਾਂ ਪੰਦਰਾਂ ਦੇ ਨੇੜੇ ਪੈਣਾ ਸੀਗਾ ਕਿਸ਼ਤਾਂ 'ਤੇ।
ਫਿਰ ਮੈਂ ਸੋਚਿਆ ਵੀ ਮੈਂ ਇਹਨ 'ਤੇ ਪੰਜ ਕੁ ਹਜ਼ਾਰ ਲਾ ਦੇਵਾਂ ਇੰਜਨ 'ਤੇ ਅਤੇ ਮੇਰਾ ਵਧੀਆ ਚੱਲੀ ਜਾਣਾ। ਅਤੇ ਉਹਨਾਂ ਨੇ ਮੇਰੇ ਹਿਸਾਬ ਨਾਲ ਪੈਂਤੀ ਸੌ ਰੁਪਈਆ ਇੰਜਨ 'ਤੇ ਲਾਇਆ ਅਤੇ ਮੇਰਾ ਮੋਟਰਸਾਈਕਲ ਵਧੀਆ ਚੱਲੀ ਜਾਂਦਾ। ਅਤੇ ਜਿਹੜਾ ਮੈਂ ਉਹਨਾਂ ਨੂੰ ਅੱਸੀ ਪਚਾਸੀ ਹਜ਼ਾਰ ਪਹਿਲਾਂ ਦੇਣਾ ਸੀਗਾ ਅਤੇ ਉਹ ਮੇਰਾ ਬਚ ਗਿਆ ਅਤੇ ਉਹਦਾ ਮੈਂ ਥੋੜ੍ਹਾ ਜਿਹਾ ਕੋਈ ਚੀਜ਼ ਲੈ ਲਈ ਸੀ ਜੋ ਅੱਜ ਮੇਰੀ ਵਾਧੇ 'ਚ ਆ, ਕਿਉਂਕਿ ਹਰੇਕ ਚੀਜ਼ ਦੀ ਵੀਡੀਓ ਦੱਸੀ ਨਹੀਂ ਜਾ ਸਕਦੀ। ਅਤੇ ਮੈਂ ਕੁਛ ਚੀਜ਼ ਕੁਛ ਕੁਛ ਪੈਸੇ ਮੈਂ ਕਿਸੇ ਚੀਜ਼ 'ਚ ਲਾ ਤੇ ਸੀ ਵੀ ਉਹ ਵੀ ਮੇਰੇ ਅੱਜ ਵਾਧ ਵਾਧੇ 'ਚ ਆ। ਅਤੇ ਇਸੇ ਕਰਕੇ ਬੈਨੀਫਿਟ ਸੋਚਿਆ ਕਰੋ, ਆਪਦੀ ਚੀਜ਼ ਆਪ ਵੇਚੋ, ਆਪਦਾ ਕੰਮ ਆਪ ਕਰੋ, ਮਾਲਕ ਬਣੋ। ਜੇ ਤੁਸੀਂ ਕਿਤੇ ਲੱਗੇ ਆ ਤਾਂ ਉਸੇ ਹਿਸਾਬ ਨਾਲ ਆਪਦਾ ਖਰਚ ਸਾਰਾ ਰੋਟੀ ਪਾਣੀ ਬਚਾ ਕੇ ਆਪਦਾ ਬੈਂਕ ਬੈਲੈਂਸ ਵਧਾਓ ਅਤੇ ਤਾਂ ਜੋ ਆਉਣ ਵਾਲੇ ਸਮੇਂ ਵਿੱਚ ਉਹ ਪੈਸਾ ਤੁਸੀਂ ਆਪਦੇ ਕੰਮ ਕਾਰ 'ਚ ਲਾ ਸਕੋ, ਨਾ ਕਿ ਬਿਮਾਰੀ ਵਿੱਚ। ਹਮੇਸ਼ਾ ਐਂ ਸੋਚਣਾ ਵੀ ਇਹ ਪੈਸਾ ਮੇਰੇ ਬੱਚੇ ਕੰਮ 'ਚ ਲਾਉਣਗੇ, ਐਂ ਨਹੀਂ ਸੋਚਣਾ ਵੀ ਇਹ ਮੇਰੀ ਬਿਮਾਰੀ 'ਤੇ ਲੱਗਣਗੇ। ਇੱਦਾਂ ਕਦੇ ਨਹੀਂ ਸੋਚਣਾ। ਮੇਰੀ ਸ਼ਾਇਦ ਵੀਡੀਓ ਬੰਦਾ ਸੁਣੇ, ਸ਼ਾਇਦ ਮੇਰੇ ਹਿਸਾਬ ਨਾਲ ਸ਼ੇਰਪੁਰ ਦਾ ਮੇਰੇ ਨਾਲ ਕਈ ਵਾਰੀ ਬੈਠ ਕੇ ਗਿਆ ਅਤੇ ਕਈ ਵਾਰੀ ਹੁਣ ਹੁਣ ਵੀ ਉਹ ਮੇਰੇ ਹਿਸਾਬ ਨਾਲ ਬਲੂਮਿੰਗ ਬਰਡ 'ਚ ਸਿਕਿਉਰਿਟੀ ਗਾਰਡ ਹੋਊਗਾ। ਉਹਨੇ ਅੱਜ ਤੱਕ ਸ਼ੇਰਪੁਰੋਂ ਸਵੇਰੇ ਉਹ ਮੇਰੇ ਹਿਸਾਬ ਨਾਲ ਸਾਢੇ ਪੰਜ ਛੇ ਵਜੇ ਤੁਰਦਾ ਹੋਊਗਾ, ਛੇ ਕੁ ਵਜੇ ਖੜ੍ਹਾ ਹੁੰਦਾ ਵੀਰ ਚੌਂਕ 'ਚ ਧਰਮਕੋਟ। ਉਹ ਲਿਫਟ ਲੈ ਕੇ ਹੀ ਬਲੂਮਿੰਗ ਸਕੂਲ ਤੱਕ ਜਾਂਦਾ ਅਤੇ ਉਹਨੇ ਕਿੰਨਾ ਕਿਰਾਇਆ ਬਚਾ ਲਿਆ ਹੋਊਗਾ। ਜੇ ਮੰਨ ਲਓ ਉਹਦੇ ਚਾਲੀ ਰੁਪਈਏ ਵੀ ਲੱਗੇ, ਜੇ ਮੰਨ ਲਓ ਦਸ ਸਾਲ ਦਸ ਮੈਂ ਮੰਨ ਲਓ ਪੰਜ ਸਾਲ ਉਹਨੂੰ ਲੱਗੇ ਹੋਏ ਆ, ਪੰਜ ਸਾਲ ਲੱਗੇ ਨੂੰ ਹੋ ਗਿਆ ਅਤੇ ਬਾਹਰੋਂ ਪੰਜ ਸੱਠ, ਸੱਠ ਮਹੀਨੇ ਹੋ ਗਏ, ਸੱਠ ਗੁਣਾ ਚਾਲੀ, ਮੇਰੇ ਹਿਸਾਬ ਨਾਲ ਨਾ ਚੌਵੀ ਪੱਚੀ ਹਜ਼ਾਰ ਰੁਪਈਆ ਬਚਾ ਲਿਆ ਹੋਣਾ। ਇਹ ਚੌਵੀ ਪੱਚੀ ਹਜ਼ਾਰ ਦੀ ਉਹ ਐਫ ਡੀ ਕਰਾਵੇ ਅਤੇ ਤਿੰਨਾਂ ਮਹੀਨਿਆਂ ਦੀ ਅਠਾਈ ਉਨੱਤੀ ਹਜ਼ਾਰ ਉਹਦਾ ਉੱਧਰ ਡਬਲ ਹੋਈ ਜਾਣਾ ਅਤੇ ਉੱਧਰੋਂ ਵੀ ਪੈਸੇ ਬਚੀ ਜਾਣੇ ਆ। ਉਹ ਲਿਫਟ ਲੈ ਕੇ ਹੀ ਜਾਂਦਾ, ਉਹਨੇ ਰੋਕੀ ਜਾਣਾ। ਜੇ ਮੰਨ ਲਓ ਕਿਸੇ ਨੇ ਸੱਤ ਅੱਠ ਸੌ ਮੀਟਰ ਵੀ ਜਾਣਾ ਵਾ, ਹਜ਼ਾਰ ਮੀਟਰ ਵੀ ਜਾਣਾ, ਉਹਨੇ ਬੈਠ ਜਾਣਾ, ਉਹਨੇ ਕਹਿਣਾ ਵੀਰੇ ਮੈਨੂੰ ਬਸ ਲਈ ਜਾਈਂ ਇੱਥੇ ਕੁ ਉਤਾਰ ਦੀ। ਜੋ ਕਿ ਗੰਢੇ ਵਾਲਾ ਆ ਗਿਆ ਵੀਰ, ਸਾਰੇ ਹੁਣ ਸਬਜ਼ੀ ਲੈਣ ਜਾਂਦੇ ਆ ਮੋਗੇ, ਉਹਨੇ ਬਹਿ ਜਾਣਾ ਨਾਲ ਰੇਹੜੇ 'ਚ ਬਹਿ ਜਾਣਾ, ਉਹਨੇ ਚੀਜ਼ ਨਹੀਂ ਵੇਖਣੀ ਵੀ ਛੋਟੀ ਹੈ ਕਿ ਵੱਡੀ ਹੈ, ਜਿਹੜੀ ਚੀਜ਼ ਰੁਕ ਗਈ ਉਹਨੇ ਹੱਥ ਦੇਈ ਜਾਣਾ, ਰੁਕ ਜਿਹੜਾ ਰੁਕ ਗਿਆ ਉਹਨੇ ਬੈਠ ਕੇ ਆਪਦਾ ਟਿਕਾਣੇ 'ਤੇ ਪਹੁੰਚ ਜਾਣਾ। ਤਾਂ ਕਈ ਧਰਮਕੋਟ ਜਿਹੜੇ ਵੀਰ ਜਾਂਦੇ ਆ ਸਵੇਰੇ, ਕਈਆਂ ਨਾਲ ਉਹ ਬੈਠਿਆ ਵੀ ਹੋਊਗਾ, ਉਹ ਕਮੈਂਟਾਂ 'ਚ ਜ਼ਰੂਰ ਦੱਸ ਦਿਓ। ਇਸੇ ਕਰਕੇ ਸੌਖੇ ਤੋਂ ਸੌਖਾ ਤਰੀਕਾ ਲੱਭੋ ਜ਼ਿੰਦਗੀ ਜਿਉਣ ਦਾ ਅਤੇ ਜ਼ਿੰਦਗੀ ਜੀਓ। ਧੰਨਵਾਦ।